ਨਰਕ ਕੀ ਹੁੰਦਾ, ਜਿਹਨੇ ਨਹੀਂ ਦੇਖਿਆ, ਅੱਜ ਦਿਖਾਉਣੇ ਆ। ਦੋਸਤੋ, ਆਪਾਂ ਕਈ ਵਾਰੀ ਚੰਗੀ ਭਲੀ ਜ਼ਿੰਦਗੀ ਨੂੰ ਵੀ ਕੋਸਦੇ ਰਹਿੰਦੇ ਆ, ਪਰਮਾਤਮਾ ਨੂੰ ਗਾਲਾਂ ਕੱਢਦੇ ਰਹਿੰਦੇ ਆ ਨਾ ਵੀ ਮੇਰਾ ਐ ਨਹੀਂ ਹੋਏਗਾ, ਮੇਰੇ ਲਵੇ ਆਹ ਨਹੀਂ ਹੈਗਾ। ਪਰ ਦੋਸਤੋ, ਇਹਨਾਂ ਲੋਕਾਂ ਨੂੰ ਦੇਖ ਕੇ ਨਾ ਤੁਸੀਂ ਕਹੋਗੇ, ਯਾਰ ਜਿੱਥੇ ਹੈਗੇ ਨਾ ਬਹੁਤ ਵਧੀਆ। ਆਜੋ ਤੁਹਾਨੂੰ ਦਿਖਾਉਨੇ ਆ ਇੱਕ ਐਸਾ ਪਰਿਵਾਰ। ਪਰਿਵਾਰ ਦੇ ਵਿੱਚ ਕੀ ਹੈ, ਇੱਕ ਮਾਤਾ ਜੀ ਨੇ, ਸਿਰਫ ਮਾਤਾ ਜੀ। ਮਾਤਾ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਕਿਵੇਂ ਹੋ?
ਬਸ ਠੀਕ ਆ, ਆਪਦਾ ਟਾਈਮ ਕੱਢੀ ਜਾਂਦੇ ਹਾਂ ਦਵਾਈ ਬੱਟੀ ਨਾਲ।
ਅੱਛਾ, ਕੀ ਹਾਂ, ਮੈਂ ਸੁਣਿਆ ਬੁਖਾਰ, ਬਿਮਾਰ ਬਮੂਰ ਹੋਏ ਤੁਸੀਂ।
ਬਿਮਾਰ ਹਾਂ ਜੀ ਬਹੁਤ ਜ਼ਿਆਦਾ। ਮੈਂ ਤਾਂ ਜਾਂ ਕਦੇ ਧੀ ਕੋਲੇ, ਕਦੇ ਮੈਂ ਬਸ ਐਂ, ਕਦੇ ਕਿਸੇ ਕੋਲੇ, ਐਂ ਟਾਈਮ ਪਾਸ ਹੈ।
ਅੱਛਾ।
ਮੇਰੇ ਤਾਂ ਕੋਈ ਨਹੀਂ ਹੈਗਾ ਸਿਰ ਤੇ।
ਅੱਛਾ।
ਹੋਰ।
ਕੀ ਪ੍ਰੋਬਲਮ ਹੋ ਰਹੀ ਹੈ ਜੀ ਤੁਹਾਨੂੰ?
ਬਸ ਇਹੀ ਆ, ਕਦੇ ਛਾਤੀ 'ਚ ਜ਼ੁਕਾਮ, ਖੰਘ, ਬੁਖਾਰ, ਗਰਮ ਸਰਦ।
ਹਾਂ।
ਕਿਸੇ ਦਾ ਸਹਾਰਾ ਹੈ ਨਹੀਂ।
ਅੱਛਾ, ਕਮਾਉਣ ਵਾਲੇ ਘਰ 'ਚ ਕੌਣ ਕੌਣ ਨੇ?
ਲੜਕਾ ਹੈ ਜੀ 17 ਸਾਲ ਦਾ।
ਅੱਛਾ।
ਉਹ ਵਿਚਾਰਾ ਕਦੇ ਵਿਆਹ ਸ਼ਾਦੀ 'ਚ ਟੈਂਟ ਲਾਉਣ ਵਗ ਜਾਂਦਾ ਹੈ।
ਹਾਂ।
ਕਦੇ ਬਸ ਐਂ ਆਪਦਾ ਅਜੇ ਆ ਮਸ਼ਹੂਰ ਬੁੱਧਾ ਨੂੰ ਕਰਨਾ ਨਹੀਂ ਆਉਂਦਾ ਕੰਮ ਧੰਦਾ, ਜੇ ਆਪਦੇ ਪੈਰਾਂ ਤੇ ਨਹੀਂ ਹੋਇਆ।
ਹਾਂਜੀ, ਹਾਂਜੀ।
ਨਾ ਪਿਲਸਣ ਬੰਦੀ ਹੈਗੀ ਮੇਰੀ।
ਅੱਛਾ ਜੀ।
ਹਾਂ, ਡੈਥ ਹੋਈ।
ਤੇ ਬਾਪੂ ਜੀ?
ਬਾਪੂ ਜੀ ਦੀ ਡੈਥ ਹੋ ਗਈ ਤੇ ਚੌਥਾ ਸਾਲ ਲੱਗ ਰਿਹਾ।
ਅੱਛਾ।
ਹਾਂਜੀ।
4 ਸਾਲ ਹੋ ਗਏ ਬਾਪੂ ਜੀ ਨੂੰ ਮੁੱਕੇ ਨੂੰ, ਹੈਂ?
ਹਾਂਜੀ।
ਆਹ ਘਰ ਵੀ ਤੁਹਾਡਾ ਹੋ ਗਿਆ ਸੀ, ਹੈਂ, ਇੱਥੋਂ? ਆਹ ਕੀ ਹੋ ਗਿਆ ਸੀ ਘਰ ਨੂੰ?
ਸਾਰਾ ਘਰ ਡੁੱਬ ਗਿਆ ਜੀ।
ਅੱਛਾ ਜੀ।
ਸਾਰਾ ਘਰ ਡੁੱਬ ਗਿਆ। ਮੇਰਾ ਭਰਾ ਸਾਰਾ ਲੱਗ ਗਿਆ ਸੀ ਪੱਟਣ।
ਅੱਛਾ ਜੀ।
ਤੇ ਮੈਂ ਆਖਿਆ ਬਈ ਮੇਰੇ ਤਾਂ ਪੋਚੇ ਲੱਗਣੇ ਨਹੀਂ ਹੈਗੇ।
ਹਾਂ।
ਸਾਰੇ ਅਜੇ ਵੀ ਚਾਰ ਚਾਰ, ਪੰਜ ਪੰਜ, 10-10 ਇੱਟਾਂ ਲਾ ਕੇ ਪੇਟੀ ਦੇ ਥੱਲੇ ਇੱਟਾਂ ਲਾ ਰੱਖੀਆਂ ਨੇ।
ਅੱਛਾ।
ਹਾਂਜੀ, ਮੇਰੇ ਤਾਂ ਫਰਿੱਜ ਫਰੂਜ ਸਾਰਾ ਪਾਣੀ ਵਿੱਚ ਡੁੱਬ ਗਿਆ ਸੀ। ਜੇ ਅਸੀਂ ਮਾਂ ਪੁੱਤ ਹੁੰਦੇ, ਅਸੀਂ ਵੀ ਡੁੱਬ ਜਾਂਦੇ।
ਅੱਛਾ, ਅੱਛਾ।
ਹਾਂਜੀ, ਸਾਰੇ ਬਿਸਤਰੇ ਸਾਰੇ ਟੋਏ 'ਚ ਡਿੱਗ ਗਏ ਆ।
ਅੱਛਾ।
ਹਾਂ, ਕੁਛ ਨਹੀਂ ਹੈਗਾ ਮੇਰੇ ਪੱਲੇ ਤੇ ਬਸ ਇੱਕ।
ਕੋਈ ਨਹੀਂ, ਤੁਸੀਂ ਰੋ ਨਾ, ਕੋਈ ਨਹੀਂ ਮਾਤਾ ਜੀ, ਭਾਵੁਕ ਹੋ ਗਏ। ਕੋਈ ਨਹੀਂ ਮਾਤਾ ਜੀ, ਤੁਸੀਂ ਰੋ ਨਾ। ਦੋਸਤੋ, ਗੁਜ਼ਾਰਿਸ਼ ਕਰਦਾ, ਜਿਹੜਾ ਪਰਿਵਾਰ ਨਾ ਮਦਦ ਦੇ ਲਾਇਕ ਹੋਵੇ, ਉਹਨੂੰ ਮਦਦ ਜ਼ਰੂਰ ਕਰਿਆ ਕਰੋ। ਪਹਿਲਾਂ ਜਾਂਚਿਆ ਕਰੋ, ਪਰਖਿਆ ਕਰੋ ਕਿ ਮਦਦ ਕਰਨ ਵਾਲਾ ਹੈਗਾ ਪਰਿਵਾਰ ਜਾਂ ਨਹੀਂ, ਤੇ ਫਿਰ ਮਦਦ ਜ਼ਰੂਰ ਕਰਿਆ ਕਰੋ। ਦੋਸਤੋ, ਆਹ ਪਿੱਛੇ ਜੇ ਜਦੋਂ ਪਾਣੀ ਆਏ ਨੇ ਨਾ, ਮਾਤਾ ਦੇ ਘਰੇ ਜਿਹੜਾ ਉਹ ਪਾਣੀ ਵੜ ਗਿਆ ਸੀ ਇਹਨਾਂ ਦੇ ਘਰੇ। ਆਹ ਤੁਸੀਂ ਦੇਖ ਸਕਦੇ ਹੋ, ਸਾਰੀਆਂ ਜਿਹੜੀਆਂ ਕੰਧਾਂ ਨੇ ਇਹ ਟੇਢੀਆਂ ਹੋ ਚੁੱਕੀਆਂ ਨੇ ਉੱਪਰੋਂ। ਇਹ ਜਿਹੜਾ ਪਲਾਟ ਤਾਂ ਮਿਲਿਆ ਹੋਇਆ ਇਹਨਾਂ ਨੂੰ, ਸਰਕਾਰੀ ਮਿਲਿਆ ਹੋਇਆ, ਜਿਹੜੇ ਮਿਲਦੇ ਹੁੰਦੇ ਨੇ, ਉਸ ਤਰ੍ਹਾਂ ਮਿਲਿਆ ਹੋਇਆ ਇਹਨਾਂ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਖੇਤ ਲੱਗਦੇ ਨੇ, ਆਹ ਖੇਤ ਲੱਗਦੇ ਨੇ ਇਸ ਸਾਈਡ ਤੋਂ। ਇਸ ਸਾਈਡ ਤੋਂ ਪਾਣੀ ਆਇਆ ਤੇ ਬਿਲਕੁਲ ਹੀ ਇਹਦੇ ਅੰਦਰ ਪਾਣੀ ਚਲਿਆ ਗਿਆ ਸੀ। ਇੱਧਰ ਮਿੱਟੀ ਵੀ ਲਾਈ ਆ ਹੁਣ, ਤੇ ਜਿਹੜੇ ਕਹਿੰਦੇ ਬਿਸਤਰੇ ਸੀਗੇ, ਉਹ ਵੀ ਸਾਰੇ ਪਾਣੀ 'ਚ ਡਿੱਗਣੇ ਪੈ ਗਏ ਇਹਨਾਂ ਨੂੰ, ਕੱਢ ਕੇ ਮਤਲਬ ਸੁੱਟਣੇ ਪੈ ਗਏ, ਉਹ ਬਿਲਕੁਲ ਹੀ ਖਰਾਬ ਹੋ ਗਏ। ਤਾਂ ਤੁਸੀਂ ਦੇਖ ਸਕਦੇ ਹੋ ਬੜੇ ਜਿਹੜੇ ਮਾੜੇ ਹਾਲਾਤ ਹਨਾ ਪਰਿਵਾਰ ਦੇ, ਤਾਂ ਇਸ ਤਰ੍ਹਾਂ ਦੇ ਹਾਲਾਤ ਨੇ। ਦੋਸਤੋ, ਕਈ ਵਾਰੀ ਨਾ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ ਕਿ ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੁੰਦਾ, ਪਰ ਆਪਾਂ ਕਈ ਵਾਰੀ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ ਪਰਮਾਤਮਾ ਦਾ। ਪਰ ਦੋਸਤੋ, ਇਹ ਲੋਕ ਦੇਖੋ, ਸਿਰਫ ਰੋਟੀ ਲਈ ਜੱਦੋ-ਜਹਿਦ ਕਰ ਰਹੇ ਨੇ, ਸਿਰਫ ਰੋਟੀ ਲਈ। ਤੇ ਇਹ ਘਰ ਦਾ ਨਾ ਬਿਲਕੁਲ ਹੀ ਸਾਈਡ ਤੋਂ ਆਹ ਕੰਧਾਂ ਦਬ ਚੁੱਕੀਆਂ ਨੇ।
ਡਿੱਗਣ ਦਾ ਵੀ ਇਸ ਘਰ ਦਾ ਖਤਰਾ ਹੋ ਜਾਂਦਾ ਕਈ ਵਾਰੀ। ਹੁਣ ਬਾਰਿਸ਼ਾਂ ਆ ਜਾਂਦੀਆਂ ਨੇ, ਉੱਪਰੋਂ ਚੋਂਦਾ ਵੀ ਬਹੁਤ ਜ਼ਿਆਦਾ ਆ। ਤੇ ਸੋ ਦੋਸਤੋ, ਬੇਨਤੀ ਆ ਇੰਨੀ ਕੁ ਕਿ ਮਾਤਾ ਜੀ ਘਰ ਦੀ ਮਾੜੀ ਮੁਰੰਮਤ ਮੁਰੰਮਤ ਕਰਵਾ ਲੈਣ, ਇਹਨੂੰ ਸੈੱਟ ਕਰਵਾ ਲੈਣ ਤੇ ਇੰਨੀ ਕੁ ਇਹਨਾਂ ਦੀ ਮਦਦ ਜ਼ਰੂਰ ਕਰ ਦਿਓ। ਤੇ ਥੋੜਾ ਬਹੁਤਾ ਚਲੋ ਹਨਾ ਘਰ ਦੀ ਰਿਪੇਅਰ ਜੀ ਹੋ ਜੇ ਮਾੜੀ ਮੋਟੀ, ਚਲੋ ਇਹਨਾਂ ਦੇ ਬਹਿਣ ਜੋਗਾ ਹੋ ਜੇ ਤੇ ਥੋੜਾ ਬਹੁਤਾ ਮਾਤਾ ਜੀ ਆਪਣਾ ਇਲਾਜ ਕਰਵਾ ਲੈਣ। ਸੋ ਇਹ ਬੇਨਤੀ ਆ, ਗੁਜ਼ਾਰਿਸ਼ ਹੈ ਵੀ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਤੇ ਇਹਦੇ ਰਾਹੀਂ ਜਿੰਨੀ ਕੁ ਵੀ ਹੋ ਸਕਦੀ ਹੈ ਮਾਤਾ ਜੀ ਦੀ ਜ਼ਰੂਰ ਜਿਹੜੀ ਮਦਦ ਕੀਤੀ ਜਾਵੇ।